ਪਿਛਲੇ ਦਿਨੀਂ ਕਨੈਡਾ ਸੜਕ ਹਾਦਸੇ ਵਿੱਚ ਰਸਮਦੀਪ ਕੌਰ ਦੀ ਮੌਤ ਹੋ ਗਈ ਔਰ ਅੱਜ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਪਹੁੰਚੇ ਸਾਬਕਾ ਐਮ ਐਲ ਏ ਕਾਕਾ ਰਜਿੰਦਰ ਸਿੰਘ ਔਰ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਦੇ ਪੀ ਏ ਗੁਰਦੇਵ ਟਿਵਾਣਾ ਜੀ ਔਰ ਉਹਨਾਂ ਦੇ ਨਾਲ ਪਹੁੰਚੇ ਹਰਜਿੰਦਰ ਸਿੰਘ ਮਿੰਟੂ ਜੌੜਾ ਮਾਜਰਾ ਜੀ। ਇੱਥੇ ਵੀ ਦੱਸਣਯੋਗ ਹੈ ਕਿ ਇਸ ਬੱਚੀ ਦੇ ਮਾਮਾ ਜੀ, ਜਿਹੜੇ ਕਿ ਪ੍ਰੈਸ ਕਲੱਬ ਸਮਾਣਾ ਦੇ ਪ੍ਰਧਾਨ ਚਮਕੌਰ ਸਿੰਘ ਹਨ, ਔਰ ਚਮਕੌਰ ਸਿੰਘ ਹੋਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਜੀ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ।
ਆਪ ਜੀ ਕਿਰਪਾ ਕਰੋ, ਬੱਚੀ ਆਈ ਸੀ, ਵਿਜੋਗ ਪੈ ਚਲੀ ਗਈ, ਤੁਸੀਂ ਆਪਣੇ ਚਰਨਾਂ ਵਿੱਚ ਨਿਵਾਸ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਗਿਆਨ ਸਮਰੱਥਾ ਬਖਸ਼ਿਸ਼ ਕਰਦੇ ਹੋ। ਤੇ ਭਾਣਾ ਮੰਨਣਾ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ। ਜਿਹਦੀ ਧੀ ਗਈ ਉਹ ਮਾਂ ਨੂੰ ਪੁੱਛਿਓ।
ਅਕਹਿ ਦੁੱਖ ਹੈਗਾ, ਅਸਹਿ ਦੁੱਖ ਹੈਗਾ ਹੈ। ਤੇ ਇਹ ਤਾਂ ਪਰਿਵਾਰ ਥੋੜ੍ਹੇ ਚਲਦੇ ਪੁਰਜੇ ਸੀਗੇ, ਥੋੜ੍ਹੇ ਸਾਧਨ ਸੀਗੇ, ਇਹਨਾਂ ਨੇ ਡੈੱਡ ਬੋਡੀ ਵੀ ਜਲਦੀ ਮੰਗਵਾ ਲਈਆਂ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ। ਆਮ ਬੱਚਿਆਂ ਦੀਆਂ ਤਾਂ ਉੱਥੇ ਜਿਹੜੀਆਂ ਲਾਸ਼ਾਂ ਨੇ ਉਹ ਰੁਲਦੀਆਂ ਰਹਿੰਦੀਆਂ ਮਹੀਨਾ ਮਹੀਨਾ, ਦੋ ਦੋ ਮਹੀਨੇ। ਤੇ ਮੈਂ ਹੁਣੇ ਗੱਲ ਕਰ ਰਿਹਾ ਸੀਗਾ ਕਿ ਮੈਂ ਵਿਦੇਸ਼ ਮੰਤਰਾਲੇ ਨੂੰ ਕਹਿ ਕੇ ਇਸ ਗੱਲ ਦਾ ਯਕੀਨੀ ਬਣਾਵਾਂਗੇ ਕਿ ਜੇ ਬਾਈ ਚਾਂਸ ਰੱਬ ਨਾ ਕਰੇ ਸਾਡੇ ਕਿਸੇ ਬੱਚੇ ਨਾਲ ਅਜਿਹੀ ਦੁਰਘਟਨਾ ਵਾਪਰੇ, ਤਾਂ ਉਹਨਾਂ ਦੀ ਜਿਹੜੀ ਸੰਭਾਲ ਹੈਗੀ ਹੈ, ਦੇਹ ਸੰਭਾਲ ਹੈਗੀ ਹੈ, ਉੱਥੋਂ ਦੀ ਐਮਬੈਸੀ ਵੀ ਕਰੇ ਤੇ ਉਹਨਾਂ ਨੂੰ ਜਲਦੀ ਆਪਣੇ ਆਪਣੇ ਮਾਪਿਆਂ ਕੋਲ ਪਹੁੰਚਾਉਣ ਦਾ ਇੰਤਜ਼ਾਮ ਵੀ ਕਰੇ ਜੀ। ਇਹ ਬੜਾ ਵੱ- ਵੱਡਾ ਮੁੱਦਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਲੱਖਾਂ ਵਿਦਿਆਰਥੀ ਤੇ ਹੋਰ ਲੱਖਾਂ ਵਸਿੰਦੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਨੇ ਜੀ। ਤੇ ਐਡੇ ਬੜੇ ਜਦੋਂ ਬੰਦਾ ਮਾਈਗ੍ਰੇਸ਼ਨ ਹੁੰਦੀ ਹੈ ਵੱਡੀ ਪੱਧਰ ਤੇ, ਤਾਂ ਕਿਤੇ ਕੁਝ ਘਟਨਾ ਇੱਦਾਂ ਦੀਆਂ ਵਾਪਰ ਸਕਦੀਆਂ ਨੇ, ਆਉਣ ਵਾਲੇ ਸਮੇਂ 'ਚ ਵਾਪਰ ਸਕਦਾ, ਰੱਬ ਨਾ ਕਰੇ, ਪਰ ਇਹਦਾ ਜਿਹੜਾ ਲੋਕਾਂ ਵਾਸਤੇ ਰਾਹਤ ਜ਼ਰੂਰ ਮਿਲਣੀ ਚਾਹੀਦੀ ਹੈ। ਉਹਨਾਂ ਦੇ ਬੱਚੇ ਉਹਨਾਂ ਦੇ ਜਾਂ ਉਹਨਾਂ ਦੇ ਬਜ਼ੁਰਗ ਇੱਥੇ ਆਪਣੀ ਧਰ- ਆਖਰੀ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੈ ਆਪਣੀ ਧਰਤੀ ਤੇ ਹੋ ਸਕੇ।